ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਰੋਜ਼ ਦੀ ਤਰ੍ਹਾਂ ਤੁਹਾਡੇ ਨਾਮ ਬੋਲ ਦਿੰਨੇ ਆ। ਹਾਂਜੀ, ਪਹਿਲਾ ਕਮੈਂਟ ਆਇਆ ਆਪਾਂ ਨੂੰ ਸਿਮਰਜੀਤ ਕੌਰ, ਤੇ ਇਹਨਾਂ ਨੇ ਲਿਖਿਆ ਹੈ ਕਿ ਮਤਲਬ ਫੇਸ਼ੀਅਲ ਕਰਵਾਏ ਸੀ, ਉਹਨਾਂ ਨਾਲ ਫਰਕ ਨਹੀਂ ਪਿਆ ਤੇ ਤੁਹਾਡੀ ਰੈਮੇਡੀ ਦੇ ਨਾਲ ਇੱਕ ਦੋ ਵਾਰ ਨਾਲ ਫਰਕ ਪੈ ਗਿਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਿ ਚਲੋ ਤੁਸੀਂ ਹੈ ਨਾ ਸਾਡੇ ਕਹਿਣ ਦੇ ਤੁਸੀਂ ਯੂਜ਼ ਕਰਦੇ ਹੋ ਜਦੋਂ, ਤੇ ਫਿਰ ਜਦੋਂ ਤੁਸੀਂ ਇਹ ਮੈਸੇਜ ਕਰਦੇ ਹੋ ਮੈਨੂੰ ਕਿ ਦੀਦੀ ਮੈਨੂੰ ਫਰਕ ਪੈ ਗਿਆ, ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਤੇ ਦੇਖੋ ਜੀ, ਮੈਂ ਇਹੀ ਕੋਸ਼ਿਸ਼ ਕਰਦੀ ਆ ਕਿ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਰੈਮੇਡੀ ਲੈ ਕੇ ਆਵਾਂ, ਜਿਹਦੇ ਨਾਲ ਤੁਹਾਨੂੰ ਵਧੀਆ ਫਰਕ ਪਵੇ। ਇਹ ਨਹੀਂ ਕਿ ਮੈਂ ਵੈਸੇ ਹੀ ਵੀਡੀਓ ਪਾਈ ਜਾਵਾਂ ਵੀ ਤੁਹਾਨੂੰ ਕੋਈ ਅਸਰ ਵੀ ਨਾ ਹੋਵੇ, ਮੈਂ ਵੈਸੇ ਹੀ ਵੀਡੀਓ ਪਾਈ ਜਾਵਾਂ। ਕਈ ਤੁਸੀਂ ਵੀ ਦੇਖਦੇ ਹੀ ਹੋਵੋਗੇ, ਕਿਉਂਕਿ ਅੱਜ ਦਾ ਟਾਈਮ ਹਰ ਕੋਈ ਸੋਸ਼ਲ ਮੀਡੀਆ ਚਲਾ ਰਿਹਾ ਹਨਾ। ਤੇ ਇਹ ਹੈਗਾ ਕਿ ਤੁਸੀਂ ਵੀ ਦੇਖਦੇ ਹੀ ਹੋਵੋਗੇ ਵੀਡੀਓ ਸੋਸ਼ਲ ਮੀਡੀਆ ਤੇ, ਕਈਆਂ ਵੀਡੀਓ ਦੇ ਵਿੱਚ ਨਾ ਇਦਾਂ ਹੁੰਦਾ ਕਿ ਬਿਲਕੁਲ ਕੋਈ ਤੰਤ ਨਹੀਂ ਹੁੰਦਾ, ਵੀਡੀਓ ਦਿਖਾ ਦਿੰਦੇ ਆ ਪੂਰੀ, ਉਹਨੂੰ ਪਤਾ ਨਹੀਂ ਉਹ ਕਿਵੇਂ ਐਡਿਟ ਕਰਦੇ ਆ। ਜੇ ਆਪਾਂ ਉਹ ਕਰਕੇ ਦੇਖਾਂਗੇ, ਆਪਣੇ ਤੋਂ ਉਹ ਕੰਮ ਨਹੀਂ ਹੁੰਦਾ ਹੀ ਨਹੀਂ ਨਾ। ਆਪਾਂ ਐ ਕਹਿ ਦਈਦਾ ਵੀ ਹਾਏ ਉਹਨਾਂ ਵੇਰੀ ਤਾਂ ਹੋ ਗਿਆ ਸੀ, ਆਪਣੇ ਵੇਰੀ ਕਿਉਂ ਨਹੀਂ ਹੋਇਆ? ਤੇ ਆਪਾਂ ਰੀਅਲ ਚੀਜ਼ ਦਿਖਾਉਣੇ ਆ ਤੁਹਾਨੂੰ, ਤੁਹਾਡੇ ਸਾਹਮਣੇ ਕਹਿੰਨੇ ਆ ਵੀ ਆਪਾਂ ਖੁਦ ਯੂਜ਼ ਕੀਤਾ, ਤੁਸੀਂ ਵੀ ਕਰੋ, ਤੁਹਾਨੂੰ ਫਰਕ ਪਊਗਾ। ਤੇ ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਦੀਦੀ ਤੁਹਾਡਾ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਤੇ ਮਨਦੀਪ ਕੌਰ ਜੀ, ਕੀ ਹਾਲ ਆ ਤੁਹਾਡਾ ਚੀਮਾ ਪਿੰਡ ਵਾਲੇ? ਤੁਸੀਂ ਬਹੁਤ ਸੋਹਣੇ ਮੈਸੇਜ ਕਰਦੇ ਹੋ, ਪ੍ਰਮਾਤਮਾ ਤੁਹਾਨੂੰ ਵੀ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਸਾਰੀ ਫੈਮਿਲੀ ਨੂੰ। ਤੇ ਹੋਰ ਦੱਸੋ, ਠੀਕ ਠਾਕ ਪਰਿਵਾਰ ਸਾਰਾ? ਤੇ ਤੁਸੀਂ ਤਾਂ ਮੇਰੇ ਪਹਿਲੇ ਜਿਵੇਂ ਨੀ ਸਬਸਕ੍ਰਾਈਬਰ ਹੋ, ਮੈਨੂੰ ਇਹ ਹੁੰਦਾ ਕਿ ਤੁਹਾਡਾ ਤਾਂ ਨਾਮ ਮੈਨੂੰ ਭੁੱਲਦਾ ਨਹੀਂਗਾ। ਮੈਂ ਹਮੇਸ਼ਾ ਹੀ ਜਦੋਂ ਹੀ ਕਮੈਂਟ ਮੈਂ ਦੇਖਦੀ ਆ, ਮੈਨੂੰ ਜੇ ਤੁਹਾਡਾ ਨਹੀਂ ਮੈਸੇਜ ਆਉਂਦਾ ਨਾ, ਮੈਨੂੰ ਐ ਹੋ ਜਾਂਦਾ ਹਾਏ ਅੱਜ ਮਨਦੀਪ ਕੌਰ ਦਾ ਮੈਸੇਜ ਕਿਉਂ ਨਹੀਂ ਆਇਆ, ਕੀ ਗੱਲ ਹੋ ਗਈ ਆ। ਤੇ ਕਿਉਂਕਿ ਤੁਸੀਂ ਸ਼ੁਰੂ ਤੋਂ ਤੁਸੀਂ ਹੀ ਕਮੈਂਟ ਕਰਨਾ ਸ਼ੁਰੂ ਕੀਤਾ ਏ। ਗੁਰਮੀਤ ਕੌਰ ਮਲੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਨਾਜੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ।
ਸਵਰਨ ਕੌਰ ਫਿਰੋਜ਼ਪੁਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਇਹ ਵੀ ਆਪਣੇ ਪੁਰਾਣੇ ਸਬਸਕ੍ਰਾਈਬਰ ਆ ਤੇ ਬਹੁਤ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਹਨਾ ਇਦਾਂ ਆਪਾਂ ਨੂੰ ਦੇਖਦੇ ਹੋ ਤੇ ਪਸੰਦ ਕਰਦੇ ਹੋ। ਤੁਸੀਂ ਕਹਿੰਦੇ ਆ ਵੀ ਦੀਦੀ ਹਾਂ ਵਾਲੀ ਰੈਮੇਡੀ ਤੁਹਾਡੀ ਵਧੀਆ ਸੀ। ਤੇ ਸਾਰਿਆਂ ਨੂੰ ਅੱਜ ਫਾਦਰਸ ਡੇ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਇੱਕ ਕਮੈਂਟ ਆਪਾਂ ਨੂੰ, ਆਈਡੀ ਮੈਨੂੰ ਯਾਦ ਆ ਵੈਸੇ, ਪਰ ਉਹਨਾਂ ਨੇ ਨਾਮ ਨਹੀਂ ਲਿਖਿਆ ਅੱਜ, ਬੀਜੀ ਹੋਣਗੇ ਸ਼ਾਇਦ, ਉਹਨਾਂ ਦਾ ਮਕਾਨ ਬਣੀ ਜਾਂਦਾ ਦੱਸਦੇ ਸੀਗੇ ਮਲਕੀਤ ਬਰਨਾਲੇ ਵਾਲੇ। ਤੇ ਮੈਨੂੰ ਵੈਸੇ ਆਈਡੀ ਉਹਨਾਂ ਦੀ ਯਾਦ ਆ ਤੇ ਉਹਨਾਂ ਨੇ ਜਲਦੀ ਦੇ ਵਿੱਚ ਕਮੈਂਟ ਕੀਤਾ ਹੈ। ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਕੁ ਟਾਈਮ ਕੱਢਦੇ ਹੋ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਤੇ ਨਰਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਰਣਵੀਸ਼ਰ ਕੁਛ ਇਦਾਂ ਦੀ ਆਈਡੀ ਹੈ, ਮੈਸੇਜ ਆਇਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਮਨਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਗੁਰਵਿੰਦਰ ਕੌਰ ਮਲੇਰਕੋਟਲਾ ਤੋਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਰਜਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਹਰਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। Khush Dhillon ਫਰੋਮ ਮੌੜ ਮੰਡੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਤੇ ਚਲੋ ਜੀ, ਆਪਾਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਆਪਾਂ ਸਾਰਿਆਂ ਦੇ ਨਾਮ ਬੋਲੇ ਜਾਣ। ਤੇ ਅੱਜ ਦਾ ਜਿਹੜਾ ਹੋਇਆ ਬਲੌਗ ਆਪਾਂ ਬਣਾ ਰਹੇ ਹਾਂ, ਰੈਮੇਡੀ ਜਿਹੜੀ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ, ਜਿਵੇਂ ਨੇ ਅੱਜ ਕੱਲ ਨਾ ਹੋਇਆ ਪਿਆ ਕਿ ਧੁੱਪ ਦੇ ਨਾਲ ਨਾ ਤੇ ਇੱਕ ਪਸੀਨਾ ਆਉਂਦਾ, ਆਪਾਂ ਸਾਰਾ ਦਿਨ ਉਹਨੂੰ ਐਦਾਂ ਦਾ ਪੂੰਝੀ ਜਾਂਦੇ ਆ ਤੇ ਉਹਦੇ ਨਾਲ ਕੀ ਹੁੰਦਾ ਨਾ ਕਿ ਸਕਿਨ ਨਾ ਇਦਾਂ ਜਲ ਰਹੀ ਆ। ਮੈਂ ਬਹੁਤ ਭੈਣਾਂ ਤੋਂ ਸੁਣਿਆ ਹੈ ਕਿ ਭੈਣਾਂ ਕਹਿ ਰਹੀਆਂ ਕਿ ਸਾਡਾ ਤਾਂ ਮੂੰਹ ਮੱਚ ਰਿਹਾ ਹੈ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਨਾ ਸਪਲਟ ਕਿ ਹਾਏ ਮੇਰਾ ਤਾਂ ਮੂੰਹ ਮੱਚੀ ਜਾਂਦਾ, ਮੇਰੇ ਇੱਥੋਂ ਧੌਣ ਮੱਚਦੀ ਆ। ਤੇ ਉਹਦੇ ਵਾਸਤੇ ਆਪਾਂ ਇੱਕ ਬਹੁਤ ਹੀ ਵਧੀਆ ਚੀਜ਼ ਤੁਹਾਨੂੰ ਦੱਸਾਂਗੇ, ਤੁਸੀਂ ਉਹ ਲਗਾ ਲਿਓ, ਬਿਲਕੁਲ ਠੀਕ ਹੋ ਜਾਊਗਾ। ਮੇਰੇ ਕੀ ਹੋਇਆ ਸੀਗਾ ਪਿਛਲੇ ਤੋਂ ਪਿਛਲੇ ਸਾਲ, ਉਦੋਂ ਮੈਂ ਵੈਸੇ ਚੈਨਲ ਨਹੀਂ ਬਣਾਇਆ ਸੀਗਾ, 2 ਕੁ ਸਾਲ ਹੋ ਗਏ, 2-3 ਸਾਲ ਦੀ ਗੱਲ ਆ। ਮੇਰੇ ਇੱਥੇ ਗਰਦਨ ਤੇ, ਇੱਥੇ ਫੇਸ ਤੇ, ਅੱਖਾਂ ਤੇ ਇੱਥੇ ਇਦਾਂ ਹੋ ਗਿਆ ਸੀ ਕਿ ਜਿਵੇਂ ਸੜ ਨਹੀਂ ਜਾਂਦਾ, ਇੱਥੋਂ ਐਂ ਲੱਗਦਾ ਹੁੰਦਾ ਸੀ ਗਲਾ ਵੀ ਸੜ ਗਿਆ ਉਹ, ਐ ਚਮੜੀ ਇਦਾਂ ਹੋ ਗਈ ਸੀਗੀ ਤੇ ਪੂਰਾ ਤੇ ਇੰਨਾ ਜਲਦਾ, ਬਹੁਤ ਜ਼ਿਆਦਾ ਮੇਰਾ ਬੁਰਾ ਹਾਲ ਹੋ ਗਿਆ ਸੀ। ਤੇ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਹੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਕਿ ਜੇ ਤੁਹਾਨੂੰ ਇਦਾਂ ਲੱਗ ਰਿਹਾ ਹੈ ਕਰਨਾ, ਉਹਨੂੰ ਕੱਚੇ ਦੁੱਧ ਦੇ ਨਾਲ ਧੋਇਓ। ਕੱਚੇ ਦੁੱਧ ਦੇ ਨਾਲ ਹਮੇਸ਼ਾ ਮੈਂ ਨਾ ਆਪਣਾ ਫੇਸ ਵੀ ਕੱਚੇ ਦੁੱਧ ਦੇ ਨਾਲ ਸਾਫ਼ ਕਰਦੀ ਰਹੀ, ਇੱਥੋਂ ਗਰਦਨ ਵੀ, ਤੇ ਮੇਰਾ ਮਤਲਬ ਠੀਕ ਹੋ ਗਿਆ। ਇੱਕ ਆਪਾਂ ਹੋਰ ਤੁਹਾਨੂੰ ਦੱਸਦੇ ਹਾਂ, ਕੱਚੇ ਦੁੱਧ ਨਾਲ ਸਾਫ਼ ਕਰਕੇ ਤੇ ਫਿਰ ਤੁਸੀਂ ਆਹ ਵਾਲੀ ਜਿਹੜੀ ਆਪਾਂ ਦੱਸਦੇ ਹਾਂ ਰੈਮੇਡੀ, ਇਹ ਯੂਜ਼ ਕਰ ਲਿਆ ਕਰੋ। ਆਹ ਦੇਖੋ ਜੀ, ਆਪਾਂ ਖੀਰਾ ਕੱਟ ਲੈਨੇ ਤੇ ਖੀਰਾ ਆਪਾਂ ਇੰਨਾ ਕੁ ਰੱਖ ਲਿਆ, ਆਪਾਂ ਇਹਨੂੰ ਗ੍ਰੇਟ ਕਰ ਲੈਂਦੇ ਹਾਂ। ਤੇ ਕੱਚੇ ਦੁੱਧ ਦੇ ਨਾਲ ਪਹਿਲਾਂ ਤੁਸੀਂ ਫੇਸ ਨੂੰ ਧੋ ਲਿਓ। ਮੈਂ ਕੋਈ ਮੈਡੀਸਨ ਨਹੀਂ ਲਈ, ਕੁਛ ਨਹੀਂ ਸੀ ਲਿਆ ਉਸ ਟਾਈਮ, ਤੇ ਬਹੁਤ ਬੁਰਾ ਹਾਲ ਹੋ ਗਿਆ ਸੀ। ਮੈਨੂੰ ਸਾਰੇ ਕਹਿੰਦੇ ਸੀ ਕਿ ਕੁਛ ਤੂੰ ਲੈ ਲਾ, ਦਵਾਈ ਲੈ ਲਾ, ਕਿਵੇਂ ਕਿੰਨਾ ਬੁਰਾ ਹਾਲ ਹੋਇਆ ਪਿਆ। ਮੈਂ ਕਿਹਾ ਨਹੀਂ, ਮੈਂ ਇਹਦੇ ਨਾਲ ਹੀ ਕਰੂੰਗੀ ਤੇ ਆਪੇ ਠੀਕ ਹੋ ਜਾਊਗਾ। ਤੇ ਮੈਨੂੰ ਕੁਛ ਕੁ ਦਿਨਾਂ ਦੇ ਵਿੱਚ ਹੀ ਫਰਕ ਪੈ ਗਿਆ ਸੀਗਾ। ਤੇ ਮੈਂ ਉਸ ਤੋਂ ਬਾਅਦ ਫਿਰ ਮੈਨੂੰ ਐਂ ਲੱਗਿਆ ਵੀ ਐਵੇਂ ਕਿਉਂ ਦਵਾਈਆਂ ਖਾਣੀਆਂ ਨਾ, ਆਪਾਂ ਨੇ ਦੇਸੀ ਤਰੀਕਿਆਂ ਦੇ ਨਾਲ ਜਿਹੜੀਆਂ ਆਪਣੇ ਰਸੋਈ ਦੇ ਵਿੱਚ ਹੀ ਆਪਣੀਆਂ ਘਰ ਦੀਆਂ ਚੀਜ਼ਾਂ ਐ, ਉਹਨਾਂ ਨਾਲ ਵੀ ਆਪਾਂ ਸਹੀ ਹੋ ਸਕਦੇ ਹਾਂ। ਤੇ ਖੀਰਾ ਵੀ ਠੰਡਾ ਹੁੰਦਾ ਏ, ਆਪਾਂ ਨੂੰ ਪਤਾ ਹੀ ਹੈ, ਦਹੀਂ ਵੀ ਠੰਡਾ ਹੁੰਦਾ ਆਪਣੇ ਵਾਸਤੇ, ਹਨਾ। ਤੇ ਆਹ ਦੇਖੋ ਜੀ, ਆਪਾਂ ਨਾ ਛਿਲਕਾ ਵਗੈਰਾ ਨਹੀਂ ਲਾਇਆ, ਜੇ ਤੁਸੀਂ ਲਾਉਣਾ ਚਾਹੁੰਦੇ ਤਾਂ ਲਾ ਵੀ ਸਕਦੇ ਹੋ, ਪਰ ਆਪਾਂ ਨਹੀਂ ਲਾਇਆ। ਆਪਾਂ ਨੂੰ ਬਿਲਕੁਲ ਥੋੜਾ ਜਿਹਾ ਚਾਹੀਦਾ, ਕਿਉਂਕਿ ਫੇਸ ਤੇ ਜੇ ਲਗਾਉਣਾ, ਜੇ ਤੁਸੀਂ ਗਰਦਨ ਵਗੈਰਾ ਤੇ ਲਗਾਉਣਾ, ਤੁਸੀਂ ਵੱਧ ਗ੍ਰੇਟ ਕਰ ਲਿਓ। ਮੈਂ ਇਕੱਲੇ ਫੇਸ ਤੇ ਹੀ ਲਗਾਉਣਾ ਹੈ, ਕਿਉਂਕਿ ਮੈਂ ਤੁਹਾਨੂੰ ਵੀਡੀਓ ਬਣਾ ਰਹੀ ਹਾਂ ਨਾ। ਤੇ ਆਹ ਆਪਾਂ ਇੱਕ ਚਮਚਾ ਆਪਾਂ ਲੈ ਲਿਆ ਦਹੀਂ ਦਾ, ਆਹ ਦੇਖੋ ਜੀ। ਤੇ ਇਹਦੇ ਵਿੱਚ ਹੀ ਆਪਾਂ ਇਦਾਂ ਕਰਕੇ ਇਹਨੂੰ ਮਿਕਸ ਕਰ ਲੈਂਦੇ ਆ। ਬਹੁਤ ਹੀ ਸੌਖੀ ਜਿਹੀ ਰੈਮੇਡੀ ਆ ਤੇ ਬਹੁਤ ਜ਼ਿਆਦਾ ਤੁਹਾਨੂੰ ਆਰਾਮ ਦੇਊਗੀ। ਇਹ ਨਹੀਂ ਕਿ ਤੁਹਾਨੂੰ ਆਰਾਮ ਨਹੀਂ ਮਿਲੂਗਾ ਇਹਦੇ ਨਾਲ। ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਲੈਣਾ। ਮਿਕਸ ਕਰਕੇ ਨਾ ਤੇ ਫਿਰ ਆਪਣੇ ਫੇਸ ਤੇ ਤੁਹਾਨੂੰ ਇੰਨਾ ਆਰਾਮ ਮਿਲੂਗਾ ਨਾ ਇਹਦੇ ਨਾਲ। ਇੱਕ ਜੇ ਤਾਂ ਤੁਹਾਡੇ ਜ਼ਖਮ ਹੋਏ ਪਏ ਆ, ਥੋੜੀ ਜਿਹੀ ਜਲਨ ਕਰੂਗੀ ਕਿ ਦਹੀਂ ਥੋੜਾ ਖੱਟਾ ਹੋਊਗਾ ਨਾ, ਤੇ ਪਰ ਤੁਹਾਨੂੰ ਜਿਵੇਂ ਜਿਵੇਂ ਤੁਸੀਂ ਲਗਾਓਗੇ ਤੁਹਾਨੂੰ ਇੰਨਾ ਆਰਾਮ ਮਿਲੂਗਾ ਨਾ ਬਹੁਤ ਜ਼ਿਆਦਾ। ਤੇ ਪਹਿਲਾਂ ਤੁਸੀਂ ਕੱਚੇ ਦੁੱਧ ਦੇ ਨਾਲ ਫੇਸ ਨੂੰ ਕਲੀਨ ਕਰ ਲਿਓ ਤੇ ਇਹਦੀ ਤੁਹਾਡੇ ਨਾ ਸਕਿਨ ਅੰਦਰੋਂ ਠੀਕ ਹੋਊਗੀ, ਕਿਉਂਕਿ ਆਪਾਂ ਦਹੀਂ ਪਾਇਆ ਤੇ ਖੀਰਾ ਪਾਇਆ, ਖੀਰਾ ਅੰਦਰੋਂ ਠੰਡਕ ਦੇਊਗਾ ਆਪਣੇ ਸਕਿਨ ਨੂੰ।
ਤੇ ਜਿਨ੍ਹਾਂ ਦੇ ਹੋ ਚੁੱਕਿਆ ਉਹ ਵੀ ਕਰਨ, ਜਿਨ੍ਹਾਂ ਦੇ ਨਹੀਂ ਹੋਇਆ ਉਹ ਵੀ ਜ਼ਰੂਰ ਕਰ ਲੈਣ ਪਹਿਲਾਂ ਹੀ ਇਹ ਕੰਮ, ਕਿਉਂਕਿ ਬਾਅਦ ਵਿੱਚ ਨਾ ਸਕਿਨ ਜ਼ਿਆਦਾ ਖਰਾਬ ਹੋ ਜਾਂਦੀ ਹੈ। ਤੇ ਇਹ ਪ੍ਰੋਬਲਮ ਬਹੁਤ ਆ ਰਹੀ ਹੈ। ਮੈਂ ਨਾ ਕਾਫੀ ਭੈਣਾਂ ਤੋਂ ਸੁਣ ਲਿਆ ਕਿ ਮੈਨੂੰ ਇਦਾਂ ਮੇਰਾ ਫੇਸ ਜਲੀ ਜਾਂਦਾ ਏ, ਬਹੁਤ ਜ਼ਿਆਦਾ ਸਕਿਨ ਜਲੀ ਜਾਂਦੀ ਹੈ, ਸਾੜ ਪਈ ਜਾਂਦਾ ਏ। ਤੇ ਮੈਂ ਫਿਰ ਸੋਚਿਆ ਕਿ ਚਲੋ ਸਾਰਿਆਂ ਨੂੰ ਨਾ ਇਹ ਮੌਸਮ ਹੀ ਇਦਾਂ ਦਾ ਹੋਇਆ ਪਿਆ ਏ, ਅੱਗੇ ਹੁਣ ਸਾਉਣ ਆ ਜਾਊਗਾ, ਸਾਉਣ ਭਾਦੋਂ ਦੇ ਵਿੱਚ ਤਾਂ ਅਕਸਰ ਹੀ ਇਹ ਹੋ ਜਾਂਦੀ ਪ੍ਰੋਬਲਮ। ਤੇ ਤੁਸੀਂ ਹੁਣੇ ਹੀ ਲਗਾਉਣਾ ਸ਼ੁਰੂ ਕਰ ਦੋਗੇ, ਤੁਹਾਨੂੰ ਸਾਉਣ ਭਾਦੋਂ ਦੇ ਵਿੱਚ ਇਹ ਪ੍ਰੋਬਲਮ ਨਹੀਂ ਹੋਊਗੀ। ਮੈਨੂੰ ਕਮੈਂਟ, ਮੈਂ ਕੱਲ ਵੀ ਗੱਲ ਕੀਤੀ ਸੀ, ਕੱਲ ਵਾਲੀ ਵੀਡੀਓ ਦੇ ਵਿੱਚ ਵੀ ਕਿਸੇ ਨੇ ਕਮੈਂਟ ਕੀਤਾ ਸੀ ਕਿ ਤੁਹਾਡਾ ਮੇਕਅਪ ਬਹੁਤ ਕੀਤਾ ਹੁੰਦਾ। ਦੇਖੋ ਜੀ, ਮੈਂ ਤੁਹਾਡੇ ਸਾਹਮਣੇ ਤਾਂ ਲਗਾਉਣੀ ਆ ਫੇਸ ਦੇ ਉੱਪਰ, ਮੈਂ ਕੀ ਉਹ ਤਾਂ ਮੈਂ ਮੇਕਅਪ ਜੇ ਲਾਇਆ ਵੀ ਹੋਊਗਾ ਤੇ ਮੇਰਾ ਲੱਥ ਜੂਗਾ ਨਾ, ਕਿਉਂਕਿ ਮੇਕਅਪ ਜ਼ਿਆਦਾ ਹੁੰਦਾ ਹੈ ਕਿ ਤੁਸੀਂ ਬਲਸ਼ਰ ਲਗਾ ਲਿਆ ਜਾਂ ਤੁਸੀਂ ਫੇਸ ਪਾਊਡਰ ਵੱਧ ਲਗਾ ਲਿਆ ਵੀ ਤੁਹਾਡਾ ਮਤਲਬ ਰੰਗ ਸਾਫ਼ ਦਿਖੇ। ਤੇ ਉਹ ਤਾਂ ਜਦੋਂ ਆਪਾਂ ਕੋਈ ਵੀ ਪੈਕ ਲਗਾਉਣੇ ਆ, ਮੈਂ ਤੁਹਾਨੂੰ ਲਗਾ ਕੇ ਹੀ ਦਿਖਾਉਣੀ ਆ। ਇਦਾਂ ਨਹੀਂ ਕਿ ਮੈਂ ਤੁਹਾਨੂੰ ਫੇਸ ਦੇ ਉੱਪਰ ਨਹੀਂ, ਕਈ ਵਾਰ ਹੁੰਦਾ, ਕਈ ਤਾਂ ਆਪਾਂ ਵੀਡੀਓ ਦੇਖਦੇ ਆ, ਉਹ ਆਪਣੇ ਹੱਥ ਦੇ ਉੱਤੇ ਹੀ ਲਗਾ ਕੇ ਦਿਖਾਉਣਗੇ, ਫੇਸ ਉੱਤੇ ਕਦੇ ਨਹੀਂ ਲਗਾ ਕੇ ਦਿਖਾਉਂਦੇ। ਤੇ ਮੈਂ ਹਮੇਸ਼ਾ ਤੁਹਾਨੂੰ ਆਪਣੇ ਫੇਸ ਦੇ ਉੱਪਰ ਲਗਾ ਕੇ ਫੇਰ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਆ। ਤੇ ਜੇ ਮੇਰੇ ਕੋਈ ਮੇਕਅਪ ਲੱਗਿਆ ਹੋਵੇ ਤੇ ਉਹਦੇ ਨਾਲ ਤਾਂ ਉਤਰ ਹੀ ਜਾਂਦਾ ਹੈ ਨਾ, ਕਿਉਂਕਿ ਦੇਖੋ ਜੀ, ਆਪਾਂ ਉੱਪਰ ਜਦੋਂ ਕੁਝ ਵੀ ਲਗਾ ਲਿਆ, ਜਿਵੇਂ ਆਪਾਂ ਤਾਂ ਕਹਿੰਦੇ ਪਾਣੀ ਨਾ ਲੱਗ ਜੇ, ਪਸੀਨਾ ਨਾ ਜੇ, ਮੇਕਅਪ ਖਰਾਬ ਹੋ ਜਾਊਗਾ। ਤੇ ਮੈਂ ਤਾਂ ਉੱਪਰ ਲਗਾਉਣੀ ਆ ਸਾਰੀ ਜੋ ਵੀ ਰੈਮੇਡੀ ਤੁਹਾਡੇ ਨਾਲ ਸ਼ੇਅਰ ਕਰਦੀ ਆ, ਤੇ ਮੇਰੇ ਕਿੱਥੇ ਮੇਕਅਪ ਮਤਲਬ ਰਹਿ ਜਾਊਗਾ ਨਾ। ਤੇ ਇੰਨੀ ਠੰਡਕ ਮਿਲ ਰਹੀ ਹੈ ਨਾ, ਬਹੁਤ ਜ਼ਿਆਦਾ। ਤੇ ਤੁਸੀਂ ਇੱਕ ਹੋਰ ਕੰਮ ਕਰ ਸਕਦੇ ਹੋ, ਜਿਨ੍ਹਾਂ ਨੂੰ ਜ਼ਿਆਦਾ ਮਤਲਬ ਸਾੜ ਪੈ ਰਿਹਾ ਹੈ ਫੇਸ ਦੇ ਉੱਪਰ ਨਾ, ਤੁਹਾਡੀ ਸਕਿਨ ਜਲ ਰਹੀ ਹੈ, ਤੁਸੀਂ ਖੀਰੇ ਦਾ ਜਿਵੇਂ ਜੂਸ ਕੱਢ ਕੇ ਤੇ ਤੁਸੀਂ ਕਿਸੇ ਬੋਟਲ ਦੇ ਵਿੱਚ ਪਾ ਕੇ ਫਰਿੱਜ 'ਚ ਲਾ ਲਓ। ਤੁਸੀਂ ਦੋ ਤਿੰਨ ਵਾਰੀ ਇਦਾਂ ਕਰਕੇ ਨਾ ਫੇਸ ਦੇ ਉੱਪਰ, ਭਲਾ ਕਾਟਨ ਦੇ ਨਾਲ ਕੌਲੀ 'ਚ ਪਾ ਕੇ ਦੋ ਤਿੰਨ ਵਾਰੀ ਆਪਣੇ ਫੇਸ ਦੇ ਉੱਪਰ ਲਗਾਓ ਖੀਰੇ ਦਾ ਪਾਣੀ, ਬਹੁਤ ਵਧੀਆ ਏ ਤੇ ਬਹੁਤ ਹੀ ਜ਼ਿਆਦਾ ਫਾਇਦਾ ਹੋਊਗਾ ਤੁਹਾਨੂੰ, ਆਰਾਮ ਬਹੁਤ ਮਿਲੂਗਾ। ਤੇ ਇਹਨੂੰ ਆਪਾਂ 10-12 ਮਿੰਟ ਲਗਾ ਕੇ ਆਪਾਂ ਬੈਠ ਜਾਣਾ ਹੈ। ਤੇ ਜੇ ਤੁਸੀਂ ਅੱਖਾਂ ਦੇ ਉੱਪਰ ਵੀ ਦੋ ਕੱਟ ਕੇ ਨਾ ਇਦਾਂ ਸਲਾਈਸ ਖੀਰੇ ਦੇ ਤੇ ਆਪਣੀਆਂ ਅੱਖਾਂ ਦੇ ਉੱਪਰ ਲਗਾ ਕੇ ਤੇ ਤੁਸੀਂ ਇਦਾਂ ਕਰਕੇ ਆਰਾਮ ਨਾਲ ਬੈਠ ਜਿਓ 10 ਮਿੰਟ। ਆਹ ਦੇਖੋ ਜੀ, 10 ਮਿੰਟ ਲਗਾ ਕੇ ਬੈਠ ਜਿਓ, ਬਹੁਤ ਆਰਾਮ ਮਿਲੂਗਾ। ਤੇ ਫਿਰ 10 ਮਿੰਟਾਂ ਬਾਅਦ ਆਪਾਂ ਤੁਹਾਨੂੰ ਮਿਲਦੇ ਆਂ।
ਤੇ ਹਾਂਜੀ, ਆਪਾਂ 10 ਕੁ ਮਿੰਟ ਲਗਾਇਆ ਤੇ 10 ਕੁ ਮਿੰਟ ਲਗਾਉਣ ਨਾਲ, 10 ਮਿੰਟ ਤੋਂ ਵੀ ਘੱਟ ਹੀ ਲਗਾਇਆ ਹੋਊਗਾ, ਤੇ ਇਦਾਂ ਨਾ ਵੀ ਕੜਾਅ ਜਿਹਾ ਚੜ੍ਹਨ ਲੱਗ ਗਿਆ, ਜਿਵੇਂ ਆਪਾਂ ਪਤਾ ਲੱਗ ਗਿਆ ਨਾ ਵੀ ਸੁੱਕ ਗਿਆ ਏ ਪੈਕ ਆਪਣਾ, ਉਦਾਂ ਹੋ ਗਿਆ ਸੀਗਾ। ਤੇ ਆਪਾਂ ਫੇਸ ਨੂੰ ਠੰਡੇ ਪਾਣੀ ਨਾਲ ਧੋ ਲਿਆ ਤੇ ਇੰਨਾ ਜ਼ਿਆਦਾ ਆਰਾਮ ਮਿਲਿਆ, ਬਹੁਤ ਜ਼ਿਆਦਾ, ਤੇ ਬਹੁਤ ਹੀ ਵਧੀਆ ਲੱਗ ਰਿਹਾ ਏ। ਤੇ ਅੱਖਾਂ ਤੇ ਵੀ ਆਪਾਂ ਸਲਾਈਸ ਖੀਰੇ ਦਾ ਧਰ ਲਿਆ ਸੀਗਾ ਤੇ 5-7 ਮਿੰਟ, ਜਿੰਨਾ ਮਿੰਟ ਆਪਾਂ ਆਰਾਮ ਨਾਲ ਬੈਠੇ ਰਹੇ, ਲੇਟ ਗਏ, ਤੇ ਬਹੁਤ ਜ਼ਿਆਦਾ ਅੱਖਾਂ ਵੀ ਨਾ ਇੱਕਦਮ ਇਦਾਂ ਜਿਵੇਂ ਸਾਰਾ ਦਿਨ ਧੁੱਪ ਦੇ ਵਿੱਚ ਧੁੱਪ ਚੁੱਭਦੀ ਅੱਖਾਂ ਤੇ, ਤੇ ਆਰਾਮ ਤੇ ਹਲਕੀਆਂ ਹੋ ਗਈਆਂ ਅੱਖਾਂ ਨੂੰ, ਐਂ ਆਰਾਮ ਜਿਹਾ ਮਿਲ ਗਿਆ, ਬਹੁਤ ਵਧੀਆ। ਤੇ ਗਲੋ ਵੀ ਵਧੀਆ ਆ ਗਿਆ, ਇਹ ਨਹੀਂ ਸਕਿਨ ਵੀ ਸਾਫ਼ ਹੋ ਗਈ ਇੱਕਦਮ, ਸਕਿਨ ਨਾ ਵਧੀਆ ਹੋ ਗਈ ਤੇ ਜਲਣ ਸੀ ਜਿਹੜੀ ਉਹ ਵੀ ਘਟ ਗਈ ਹੈ। ਮੈਨੂੰ ਖੁਦ ਨੂੰ ਵੀ ਲੱਗ ਰਿਹਾ ਸੀ ਕਿ ਇਦਾਂ ਨਾ ਫੇਸ ਜਲ ਰਿਹਾ ਏ, ਕਿਉਂਕਿ ਜਲਣ ਦਾ ਕਾਰਨ ਇਹ ਆ ਕਿ ਪਸੀਨਾ ਆਈ ਜਾਂਦਾ ਆਪਾਂ ਨੂੰ, ਤੇ ਆਪਾਂ ਨਾ ਵਾਰ-ਵਾਰ ਇਦਾਂ, ਇਹ ਮੈਨੂੰ ਤਾਂ ਮੇਰੇ ਫੇਸ ਤੇ ਬਹੁਤ ਪਸੀਨਾ ਆਉਂਦਾ ਏ, ਤੇ ਫਿਰ ਮੈਂ ਤਾਂ ਵਾਰ-ਵਾਰ ਇਦਾਂ ਪੂੰਝੀ ਜਾਂਦੀ ਆ, ਤੇ ਉਹਦੇ ਨਾਲ ਵੀ ਆਪਾਂ ਨੂੰ ਐ ਹੋ ਜਾਂਦਾ ਵੀ ਜਦੋਂ ਆਪਾਂ ਇਦਾਂ ਕਰਕੇ ਪੂੰਝਦੇ ਆ ਹਨਾ, ਭਲਾ ਆਪਾਂ ਕਾਟਨ ਦਾ ਹੀ ਦੁਪੱਟਾ ਲੈਂਦੇ ਆ ਘਰੇ ਤਾਂ, ਤੇ ਉਹਦੇ ਨਾਲ ਵੀ ਨਾ ਇਦਾਂ ਮਤਲਬ ਘਰੋੜ ਕੇ ਜੇ ਆਪਾਂ ਪੂੰਝਦੇ ਤੇ ਉਹਦੇ ਨਾਲ ਵੀ ਹੋ ਜਾਂਦਾ ਆਪਾਂ ਨੂੰ ਵੀ ਫਿਰ ਆਪਾਂ ਨੂੰ ਐ ਲੱਗਦਾ ਪਸੀਨਾ ਚਮਲਾਉਂਦਾ ਏ ਉੱਪਰ ਤੇ ਜਲਣ ਹੁੰਦੀ ਹੈ। ਤੇ ਇਹਦੇ ਨਾਲ ਤੁਹਾਡਾ ਜਿਹੜਾ ਵੀ ਮਤਲਬ ਥੋੜਾ ਬਹੁਤਾ ਕੋਈ ਹੋਊਗੀ ਖਰੋਚ ਵਗੈਰਾ, ਉਹ ਸਾਰੀ ਠੀਕ ਹੋ ਜੂਗੀ। ਤੇ ਤੁਸੀਂ ਜ਼ਰੂਰ ਇਹ ਵਾਲਾ ਕੰਮ ਕਰਿਓ, ਤੇ ਪਹਿਲਾਂ ਤੁਸੀਂ ਕੱਚਾ ਦੁੱਧ ਲਾ ਲਿਓ ਤੇ ਫਿਰ ਤੁਸੀਂ ਇਹ ਵਾਲਾ ਪੈਕ ਬਣਾ ਕੇ ਲਗਾ ਲਿਓ, ਜੇ ਤੁਸੀਂ ਬਚਾਉਣਾ ਆਪਣੀ ਸਕਿਨ ਨੂੰ, ਕਿਉਂਕਿ ਸਾਉਣ ਭਾਦੋਂ ਦੇ ਵਿੱਚ ਬਹੁਤ ਬੁਰਾ ਹਾਲ ਹੋ ਜਾਂਦਾ। ਮੇਰਾ ਤਾਂ ਬਹੁਤ ਹੋ ਜਾਂਦਾ ਸੀ ਪਹਿਲਾਂ, ਪਰ ਜਦੋਂ ਦਾ ਮੈਂ ਇਹ ਸ਼ੁਰੂ ਕੀਤਾ ਹੋਇਆ ਮੇਰੀ ਵਧੀਆ ਰਹਿੰਦੀ ਹੈ ਮਤਲਬ ਸਕਿਨ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਪਲੀਜ਼, ਆਪਣੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਸਟੇਟਸ ਲਗਾ ਦਿਆ ਕਰੋ। ਦੇਖੋ ਜੀ, ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ, ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ ਤੇ ਸ਼ੇਅਰ ਕਰ ਦਿਆ ਕਰੋ ਤੇ ਪਿਆਰਾ ਜਿਹਾ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਕਿ ਤੁਹਾਡੇ ਲਈ ਆਪਾਂ ਹਨਾ ਇੰਨੀ ਮਿਹਨਤ ਕਰਕੇ ਟਾਈਮ ਕੱਢ ਕੇ ਵੀਡੀਓ ਬਣਾਉਣੇ ਆ, ਤੇ ਤੁਸੀਂ ਇੰਨਾ ਕੁ ਕੰਮ ਜ਼ਰੂਰ ਕਰਿਆ ਕਰੋ ਪਲੀਜ਼। ਓਕੇ ਜੀ, ਧੰਨਵਾਦ।